ਹਾਂਜੀ, ਆਓ ਜੀ ਪਿਆਰਿਓ, ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਚੱਲ ਰਹੇ ਨੇ ਤੇ ਇਹ ਵੀਡੀਓ ਪਿੰਡ ਦੁਬਲੀ, ਜਿੱਥੇ ਗੁਰੂ ਕੇ ਲੰਗਰ ਧੰਨ ਧੰਨ ਬਾਬਾ ਸੰਤ ਖਾਲਸਾ ਛਾਉਣੀ ਬਾਹਰ ਗੁਰੂ ਕੇ ਲੰਗਰ ਪਿੰਡ ਤੋਂ ਲੱਗਦੇ ਨੇ, ਪਿੰਡ ਦੁਬਲੀ ਤੋਂ। ਤੇ ਦੁਬਲੀ ਦੀ ਸੰਗਤ ਬਹੁਤ ਵੱਡਾ ਲੰਗਰ ਦਾ ਪ੍ਰਬੰਧ ਕਰਦੀ ਹੈ। ਲੇਕਿਨ 4 ਤਰੀਕ ਨੂੰ ਹਨੇਰੀ ਤੂਫਾਨ, ਬਹੁਤ ਜ਼ਿਆਦਾ ਹਵਾ ਦੇ ਨਾਲ ਇਸ ਲੰਗਰ ਦਾ ਜਿੰਨਾ ਵੀ ਕੀਤਾ ਹੋਇਆ ਪ੍ਰਬੰਧ ਸੀ, ਬੁਰੀ ਤਰ੍ਹਾਂ ਢਹਿ ਢੇਰੀ ਹੋਇਆ। ਤੁਸੀਂ ਵੇਖੋ, ਮੀਂਹ ਦੇ ਨਾਲ, ਹਨੇਰੀ ਦੇ ਨਾਲ। ਤੇ ਬਾਅਦ ਦੇ ਵਿੱਚ ਇਹਨਾਂ ਸਿੰਘਾਂ ਨੇ ਆਹ ਸੜਕ ਦੇ ਲਾਗੇ ਦੁਬਾਰਾ ਫੇਰ ਟੈਂਟ ਲਾਇਆ ਤੇ ਉਹਦੀ ਦੁਬਾਰਾ ਤਿਆਰੀ ਕੀਤੀ। ਇੱਧਰ ਜਿਹੜਾ ਪੁਰਾਣਾ ਵੱਡਾ ਟੈਂਟ ਜਿੱਥੇ ਲੱਗਦਾ ਹੈ, ਪਿਛਲੇ ਬੰਨੇ ਬਹੁਤ ਖੁੱਲ੍ਹਾ ਟੈਂਟ ਲਾਉਂਦੇ ਨੇ ਵੀਰ, ਸਾਰੀ ਸੰਗਤ ਨੂੰ ਪਤਾ। ਉੱਥੇ ਵੇਖੋ ਕਿੰਨਾ ਨੁਕਸਾਨ, ਪੱਖੇ ਡਿੱਗੇ, ਮੈਟ ਗਲ ਗਏ, ਚਾਨਣੀਆਂ ਪਾੜ ਗਈਆਂ, ਪੈਪ ਟੁੱਟ ਗਏ, ਤਾਰਾਂ, ਲਾਈਟਾਂ, ਸਾਰਾ ਕੁਝ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਕਿੱਦਾਂ ਵੇਖੋ, ਮੈਟ ਸਾਰੇ ਗਾਰੇ ਦੇ ਵਿੱਚ ਲਿਬੜੇ ਹੋਏ ਨੇ, ਪੱਖੇ ਥੱਲੇ ਜ਼ਮੀਨ ਤੇ ਨਾਲ ਸਭ ਡਿੱਗੇ ਹੋਏ ਨੇ। ਤੇ ਜਿਹੜਾ ਲੰਗਰ ਬਣਾਉਣ ਦਾ ਪ੍ਰਬੰਧ ਹੈ, ਉਹ ਪਿੱਛੇ ਤੁਸੀਂ ਵੇਖ ਰਹੇ ਜੇ ਮੜੀਆਂ ਦਾ। ਆਹ ਸੜਕ ਦੇ ਲਾਗੇ ਇਹਨਾਂ ਸਿੰਘਾਂ ਨੇ ਆਰਜੀ ਤੌਰ ਤੇ ਪ੍ਰਬੰਧ ਕੀਤਾ। ਤੇ ਇੱਧਰ ਪਹਿਲਾਂ ਪੁਰਾਣਾ ਸੀ, ਆਹ ਸਾਰਾ ਪੁਰਾਣਾ ਹੈ, ਵੇਖੋ ਕਿੱਡਾ ਵੱਡਾ ਸੀ, ਇਹ ਸਾਰਾ ਖਰਾਬ ਹੋ ਗਿਆ। ਤੇ ਹੁਣ ਆਹ ਇਹਨਾਂ ਨੇ ਮਤਲਬ ਸੜਕ ਦੇ ਉੱਤੇ ਨੌਜਵਾਨ ਸਿੰਘਾਂ ਨੇ, ਸੰਗਤ ਨੇ ਉਪਰਾਲਾ ਕਰਕੇ ਰੋਡ ਦੇ ਨਾਲ ਹੀ ਇਸੇ ਹੁਣ ਛੋਟਾ ਜਿਹਾ ਪਹਿਲਾਂ ਮਿੱਟੀ ਪਾ ਕੇ, ਰੇਤਾ ਪਾ ਕੇ, ਉੱਤੇ ਪਰਾਲੀ ਪਾ ਕੇ, ਜਿਵੇਂ ਵੀ ਸਿੰਘਾਂ ਨੇ ਹੱਲੇ ਦੇ ਨਾਲ ਸਾਰਾ ਪ੍ਰਬੰਧ ਕਰਕੇ ਤੇ ਥੋੜ੍ਹੀਆਂ ਜਿਹੀਆਂ ਚਾਨਣੀਆਂ ਲਾ ਕੇ ਵਧੀਆ ਪ੍ਰਬੰਧ ਚਲਾਇਆ। ਤੇ ਆਪਦਾ ਗੁਰੂ ਕੇ ਲੰਗਰ ਦਾ ਪ੍ਰਬੰਧ ਹੁਣ ਉੱਥੇ ਚੱਲ ਰਿਹਾ ਹੈ, ਨਿਰੰਤਰ ਚੱਲ ਰਿਹਾ ਹੈ। ਲੇਕਿਨ ਇਹ ਵੀਡੀਓ ਜਿਹੜੀ ਹੈ, ਇਹ ਮੈਂ 5 ਤਰੀਕ ਨੂੰ ਬਣਾ ਰਿਹਾ ਹਾਂ। ਤੇ ਉਸ ਦਿਨ, ਉਸ ਤੋਂ ਇੱਕ ਦਿਨ ਪਹਿਲਾਂ ਮੀਂਹ ਹਨੇਰੀ ਆਇਆ ਸੀ, ਉਹਦੇ ਨਾਲ ਸਾਰਾ ਖਰਾਬ ਹੋਇਆ ਸੀ। ਆਹ ਦੇਖੋ, ਸੜਕ ਦੇ ਨਾਲ ਹੀ ਬਿਲਕੁਲ, ਮੈਂ ਸੜਕ ਤੋਂ ਵੀਡੀਓ ਬਣਾ ਰਿਹਾ ਤੇ ਮੁੰਡੇ ਨਾਲ ਹੀ ਲੱਗੇ ਆ। ਇੱਥੋਂ ਹੁਣ ਪੱਧਰਾ ਕਰ ਰਹੇ ਨੇ, ਪਰਾਲੀ ਪਾ ਰਹੇ ਨੇ, ਸੰਗਤ ਦੇ ਆਹ ਉਤਰਨ ਦਾ ਪ੍ਰਬੰਧ ਕੀਤਾ ਹੋਇਆ ਹੈ ਤੇ ਇਥੋਂ ਨਾਲ ਹੀ ਹੈ। ਅੱਗੇ ਲੇਕਿਨ ਬਹੁਤ ਪਿੱਛੇ ਆ, ਉਹ ਪਿੱਛੇ ਤੱਕ ਲੰਗਰ ਹੁੰਦਾ ਸੀ ਬਹੁਤ ਵੱਡਾ, ਤੇ ਹੁਣ ਸੜਕ ਦੇ ਬਿਲਕੁਲ ਨਾਲ। ਤੇ ਜਿਹੜਾ ਲੰਗਰ ਬਣਾਉਣ ਦਾ ਪ੍ਰਬੰਧ ਹੈ, ਉਹ ਸ਼ਮਸ਼ਾਨ ਘਰ ਦੇ ਵਿੱਚ ਸਿੰਘਾਂ ਨੇ ਕੀਤਾ। ਤੁਸੀਂ ਵੇਖੋਗੇ, ਦਰਸ਼ਨ ਕਰੋ ਵੀ ਸ਼ਮਸ਼ਾਨ ਘਾਟ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੰਗਰ ਤਿਆਰ ਹੁੰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੱਲ ਦੇ ਵਿੱਚ। ਦੁਬਲੀ ਦਾ ਲੰਗਰ ਦਾ ਪ੍ਰਬੰਧ ਬਹੁਤ ਵੱਡਾ ਹੈ, ਸਾਰੀ ਸੰਗਤ ਨੂੰ ਪਤਾ।